ਕਿਸੇ ਨੂੰ ਕਿਤੇ ਘੁੰਮਣ ਦੀ, ਭਟਕਣ ਦੀ ਨਹੀਂ ਜ਼ਰੂਰਤ। One stop one window solution ਹੈ। ਆਪਾਂ ਇਹ ਮੇਲਾ ਇੱਕ ਮਹੀਨੇ ਵਾਸਤੇ ਲਗਾਵਾਂਗੇ। ਤੁਹਾਡੇ ਸਾਰਿਆਂ ਕੋਲੇ ਪ੍ਰੈਪਰੇਸ਼ਨ ਟਾਈਮ ਵੀ ਹੈ ਪੰਦਰਾਂ ਦਿਨਾਂ ਦਾ। ਫ੍ਰੀ ਆਫ ਕਾਸਟ ਇਹ ਕੰਮ ਹੋਊਗਾ। ਸਿਰਫ ਸਰਕਾਰੀ ਫੀਸ ਜਿਹੜੀ ਹੈ ਉਹ ਨੈਚੁਰਲੀ ਭਰਨੀ ਪਊਗੀ, ਹੋਰ ਕੋਈ ਐਕਸਟਰਾ ਫੀਸ ਨਹੀਂ ਭਰਨੀ ਪਊਗੀ। ਇਹ ਮੇਲੇ ਦੇ ਤਹਿਤ ਆਪਾਂ ਸਾਰੇ ਰੈਜ਼ੀਡੈਂਸ਼ੀਅਲ ਨਕਸ਼ੇ, ਕਿਉਂਕਿ ਜਿਹੜੇ ਮੇਰੇ ਕੋਲੇ ਹਜੇ ਡਾਟਾ ਹੈਗਾ ਕਿ ਛੇ ਸੌ ਛਿਹੱਤਰ ਨਕਸ਼ੇ ਪੈਂਡਿੰਗ ਪਏ ਆ ਹਜੇ ਵੀ, ਉਹਦੇ ਚੋਂ ਨੱਬੇ ਪਰਸੈਂਟ ਨਕਸ਼ੇ ਜੋ ਨੇ ਉਹ ਰੈਜ਼ੀਡੈਂਸ਼ੀਅਲ ਨੇ। ਤੇ ਇਹ ਲੋਕਾਂ ਨੂੰ ਤਕਲੀਫ ਸੀਗੀ ਵੀ ਸਾਨੂੰ ਬਹੁਤ ਦੂਰ ਦੂਰ ਤੱਕ ਘੁੰਮਣਾ ਪੈਂਦਾ ਹੈ, ਫਿਰ ਰਿਜੈਕਟ ਹੋ ਜਾਂਦੀ ਹੈ ਜੀ, ਇਹ ਹੋ ਜਾਂਦਾ, ਉਹ ਹੋ ਜਾਂਦਾ। ਤੇ ਇਹਦਾ ਵਨ ਸਟੈਪ ਸੋਲਿਊਸ਼ਨ ਇਹ ਹੈ ਕਿ ਸਾਰੇ ਸਾਡੇ ਆਫਿਸਰ ਉਹ ਮਹੀਨੇ ਵਾਸਤੇ ਇੱਕੋ ਥਾਂ ਬੈਠੇ ਹੋਣਗੇ। ਇੱਕ ਪਾਇਲਟ ਪ੍ਰੋਜੈਕਟ ਹੈ, ਪਹਿਲੀ ਵਾਰ ਕਿਸੇ ਸ਼ਹਿਰ ਵਿੱਚ ਹੋ ਰਿਹਾ, ਬਠਿੰਡੇ 'ਚ ਹੋ ਰਿਹਾ, ਤੇ ਮੈਨੂੰ ਪੂਰੀ ਉਮੀਦ ਹੈ ਆਪਣੇ ਬਠਿੰਡੇ 'ਚ ਜਦੋਂ ਇਹ ਨਕਸ਼ਾ ਮੇਲਾ ਸਕਸੈਸਫੁਲ ਹੋਊਗਾ ਤੇ ਸਿਰਫ ਬਠਿੰਡੇ ਸ਼ਹਿਰ ਦਾ ਨਹੀਂ, ਇਹ ਪੂਰੇ ਪ- ਪੰਜਾਬ 'ਚ ਲਾਗੂ ਹੋਊਗਾ ਤੇ ਪੂਰੇ ਪੰਜਾਬ 'ਚ ਹੀ ਲੋਕਾਂ ਨੂੰ ਇਹਦਾ ਫਾਇਦਾ ਮਿਲੂਗਾ। ਇੱਕੋ ਕਮਰੇ ਦੇ ਵਿੱਚ ਉੱਪਰੋਂ ਲੈ ਕੇ ਥੱਲੇ ਤੱਕ ਸਾਰੇ A T P, M T P, ਜਿੰਨੇ ਵੀ ਅਧਿਕਾਰੀ ਇੱਕੋ ਕਮਰੇ 'ਚ ਹੋਣਗੇ। ਬੰਦੇ ਨੂੰ ਆਪਣੀ ਫਾਈਲ ਲੈ ਕੇ ਆਉਣੀ ਹੈ ਆਰਕੀਟੈਕਟ ਕੋਲੇ, ਆਰਕੀਟੈਕਟ ਅੱਗੇ ਬਸ ਇੱਕੋ ਕਮਰੇ 'ਚ ਬਿਠਾ ਕੇ ਨਾਲ ਦੀ ਨਾਲ ਕਲੀਅਰ ਹੋਈ ਜਾਊਗੀ। ਬਹੱਤਰ ਆਵਰਸ, ਬਹੱਤਰ ਘੰਟਿਆਂ ਦਾ ਟਾਈਮ ਫਰੇਮ ਦੇ ਵਿੱਚ ਈਜ਼ੀਲੀ ਤੁਹਾਡੇ ਨਕਸ਼ੇ ਪਾਸ ਹੋਣਗੇ। ਇਹ ਅੱਜ ਦਾ ਵੱਡੀ ਰਿਲੀਫ ਦੇਣ ਦੀ ਕੋਸ਼ਿਸ਼ ਹੈ ਸ਼ਹਿਰ ਵਾਸੀਆਂ ਵਾਸਤੇ ਤੇ ਇਹੀ ਅੱਜ ਦਾ ਮੁੱਦਾ ਹੈ।
ਮੇਅਰ ਸਾਹਿਬ, ਕਿੱਥੇ?
ਸਰ, ਨਕਸ਼ੇ ਕਿਹੜੇ ਕਿਹੜੇ ਹੋਣਗੇ ਵਿੱਚ ਰੈਜ਼ੀਡੈਂਸ਼ੀਅਲ ਵੀ ਹੋਣਗੇ?
ਸੀਗਾ ਛੇ ਸੌ ਛਿਹੱਤਰ ਚੋਂ ਨੱਬੇ ਪਰਸੈਂਟ ਰੈਜ਼ੀਡੈਂਸ਼ੀਅਲ ਹੈ, ਤਾਂ ਅਸੀਂ ਸਟਾਰਟ ਆਪਣਾ ਇਨੀਸ਼ੀਏਟਿਵ ਰੈਜ਼ੀਡੈਂਸ਼ੀਅਲ ਤੋਂ ਕਰ ਰਹੇ ਹਾਂ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਐਸ ਓ ਪੀ ਕਿੱਦਾਂ ਆਪਾਂ ਬਣਾ ਸਕਦੇ ਹਾਂ ਵੀ ਕਮਰਸ਼ੀਅਲ ਦਾ ਵੀ ਐਸਾ ਹੱਲ ਹੋ।
ਸਰ, ਤੁਸੀਂ ਮਹੀਨੇ ਦੀ ਗੱਲ ਕੀਤੀ ਹੈ, ਮਹੀਨਾ ਕੈਂਪ ਲੱਗੂਗਾ।
ਬਿਲਕੁਲ ਸਰ, ਜਦੋਂ ਇਹ ਆਪਣਾ ਪਾਇਲਟ ਪ੍ਰੋਜੈਕਟ ਸਕਸੈਸਫੁਲ ਹੋਇਆ, ਫਿਰ ਆਪਾਂ ਉਸੇ ਤਹਿਤ ਉਸੇ ਕੰਮ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਜੇ ਆਪਾਂ ਉਦੋਂ ਬਹੱਤਰ ਘੰਟਿਆਂ 'ਚ ਕਰ ਸਕਦੇ ਹਾਂ ਤੇ ਹੁਣ ਕਿਉਂ ਨਹੀਂ ਬਹੱਤਰ ਘੰਟਿਆਂ 'ਚ ਕਰ ਸਕਦੇ? ਆਪਾਂ ਇੱਕ ਮਹੀਨੇ ਨੂੰ ਇੱਕ ਸਕਸੈਸਫੁਲ ਪ੍ਰੋਜੈਕਟ ਵਾਂਗੂ ਲੈ ਕੇ ਸਿਰਫ ਪੰਜਾਬ 'ਚ ਨਹੀਂ, ਪੂਰੇ ਦੇਸ਼, ਨੇਸ਼ਨ ਵਾਈਡ ਆਪਾਂ ਇਹਨੂੰ ਦਿਖਾਵਾਂਗੇ ਕਿ ਬਠਿੰਡੇ ਵਾਸੀ ਕਿੱਦਾਂ ਸਪੀਡ 'ਚ ਕੰਮ ਕਰ ਸਕਦੇ ਆ। ਅਕਸਰ ਸਰਕਾਰੀ ਕੰਮ ਨੂੰ ਬੜਾ ਸਲੋ ਲਿਆ ਜਾਂਦਾ, ਮਗਰ ਮੇਰੀ ਇਹ ਕੋਸ਼ਿਸ਼ ਹੈ ਕਿ ਆਪਾਂ ਵਨ ਸਟੈਪ ਵਿੰਡੋ ਲੈ ਕੇ ਆਈਏ ਤੇ ਜਲਦ ਤੋਂ ਜਲਦ ਲੋਕਾਂ ਦਾ ਕੰਮ ਹੋਵੇ, ਜਿੱਦਾਂ ਲੋਕ ਕਹਿੰਦੇ ਵੀ ਪ੍ਰਾਈਵੇਟਾਈਜ਼ਡ ਕੰਮ ਹੁੰਦਾ ਉਸ।
ਮਹਿਤਾ ਸਾਹਿਬ, ਇਹ ਜਿਹੜਾ ਪ੍ਰੋਜੈਕਟ ਤੁਸੀਂ ਗੱਲ ਕਰ ਰਹੇ ਹੋ, ਪਾਇਲਟ ਪ੍ਰੋਜੈਕਟ ਲਿਆਉਣ ਦੀ ਲੋੜ ਕੀ ਪਈ?
ਬੇਸਿਕ ਕਮੀਆਂ ਇਹੀ ਸੀਗਾ ਵੀ ਇੱਕ ਲੈਵਲ ਤੇ ਰਿਜੈਕਸ਼ਨ ਲੱਗ ਜਾਂਦੀ ਸੀ ਜਾਂ ਇੱਕ ਲੈਵਲ ਤੇ ਕੋਈ ਆਬਜੈਕਸ਼ਨ ਲੱਗ ਜਾਂਦੀ ਸੀਗੀ ਤੇ ਉਹੀ ਫਿਰ ਰੋਟੇਸ਼ਨ ਘੁੰਮਦੀ ਰਹਿੰਦੀ ਸੀਗੀ। ਹੁਣ ਜਦੋਂ ਇੱਕੋ ਥਾਂ ਤੇ ਤੁਹਾਨੂੰ ਸਾਰਾ ਕੁਝ ਪਤਾ ਹੋਏਗਾ ਵੀ ਕੀ ਕਰਨਾ ਹੈ, ਕੀ ਨਹੀਂ ਕਰਨਾ, ਕਈ ਕਈ ਅ, ਸਮੇਂ ਐਸੇ ਵੀ ਆਏ ਆ ਵੀ ਲੋਕਾਂ ਨੂੰ ਖੁਦ ਕਨਫਿਊਜ਼ਨ ਹੁੰਦੀ ਹੈ ਵੀ ਸਾਡਾ ਇਹ ਡਾਕੂਮੈਂਟ ਨਹੀਂ ਸਹੀ, ਮਤਲਬ ਬੇਸਿਕਲੀ ਡਾਕੂਮੈਂਟੇਸ਼ਨ ਦੀ ਪ੍ਰੋਬਲਮ ਸੀਗੀ ਵੀ ਜਦੋਂ ਤੁਹਾਡੇ ਕੋਲ ਇੱਕੋ ਜਗ੍ਹਾ ਤੇ ਸਾਰੇ ਹੋਣਗੇ, ਤੁਹਾਨੂੰ ਗਾਈਡ ਵੀ ਪ੍ਰੋਪਰਲੀ ਕਰ ਸਕਣਗੇ ਤੇ ਤੁਹਾਨੂੰ ਨੈਕਸਟ ਸਟੈਪ ਬਾਰੇ ਵੀ ਚੰਗੀ ਤਰ੍ਹਾਂ ਦੱਸ ਸਕਣਗੇ।
ਤੁਹਾਡਾ ਕੀ ਪ੍ਰੋਜੈਕਟ?
ਲੱਗੇਗਾ ਕਿੱਥੇ ਤੇ ਟਾਈਮਿੰਗ ਕੀ ਹੋਏਗੀ?
ਸਰ, ਇਹ ਇਹ ਅਸੀਂ ਐਸਓਪੀ ਤਿਆਰ ਕਰ ਰਹੇ ਹਾਂ। ਲੱਗੇਗਾ ਕਾਰਪੋਰੇਸ਼ਨ 'ਚ ਹੀ ਲੱਗੇਗਾ, ਹੋਰ ਨਹੀਂ ਕਿਤੇ ਲੱਗੇਗਾ। ਟਾਈਮਿੰਗ ਉਹੀ ਆਫਿਸ ਟਾਈਮਿੰਗ ਹੋਏਗੀ।
अच्छा सर, जैसे कि ऑब्जेक्ट
ਇਹ ਜ਼ੋਨ ਵਾਈਜ਼ ਲੱਗੇਗਾ ਜੀ?
बस हर एक लेवल के ऑफिसर एक जगह पे एकत्रित होंगे, वो आपको प्रॉपरली गाइड करेंगे।
हम्म।
कई बार ऐसा होता था, कोई है, कोई नहीं है, आपको इधर उधर भेज देते हैं, तो उसके लिए ये इनिशिएटिव है ताकि किसी को किसी तरह की तकलीफ ना हो।
मेयर साहब, एक बार इसके बाद में उसको सील करता है, जब बिल्डिंग का कंस्ट्रक्शन शुरू होता है तब वो क्या चेक क्यों नहीं किया नक्शा पास है या नहीं है?
सर, ये आपने अच्छा क्वेश्चन पूछा। क्यों? क्योंकि कई शरारती लोग आजकल ये एलिगेशन लगा रहे हैं हम पे भी और कॉरपोरेशन पे भी कि आ, हम जान के या कुछ कर रहे हैं ऐसा। इसके इसका एक सिंपल सा एक लॉजिकल आंसर ये है कि हमें ऑफिस संभाले को अभी दो महीने हुए हैं। आप सब, सारा शहर उसका गवाह है। अब दो महीने में तो चार मंजिली बिल्डिंग कोई बन नहीं गई। हमने तो शहर वासियों का आ, सेवा करने के लिए यहाँ आए ਔਰ ਸ਼ਹਿਰ ਦਾ ਕਿੱਦਾਂ ਫਾਇਦਾ ਹੋ ਸਕੇ ਉਹ ਦੇਖਣ ਲਈ ਇੱਥੇ ਆਏ, ਤੇ ਅਸੀਂ ਆਂਦੇ ਹੀ ਐਡੀ ਸਟ੍ਰਿਕਟਨੈਸ ਵਧਾਈ ਕਿ ਪਿਛਲੇ ਜੋ ਵੀ ਕੰਮ ਖਰਾਬ ਹੋਇਆ, ਮੈਂ ਉਹਦਾ ਕੋਈ ਜ਼ਿੰਮੇਵਾਰ ਨਹੀਂ, ਮਗਰ ਹੁਣ ਤੋਂ ਮੈਂ ਇਹ ਇਨੀਸ਼ੀਏਟਿਵ ਲਿੱਤਾ ਹੈ ਕਿ ਜੋ ਵੀ ਗਲਤ ਕੰਸਟਰਕਸ਼ਨ ਹੋ ਰਹੀ ਹੈ, ਉਸ ਤੇ ਰੋਕ ਲੱਗੇ, ਉਹ ਪ੍ਰੋਪਰ ਸਹੀ ਢੰਗ ਨਾਲ ਹੋਵੇ ਤੇ ਅੱਗੇ ਕੋਈ ਵੀ ਗਲਤ ਕੰਸਟਰਕਸ਼ਨ ਨਾ ਹੋਵੇ। ਜੇ ਤੁਸੀਂ ਕਹੋ ਕਿ ਦੋ ਮਹੀਨਿਆਂ 'ਚ ਚਾਰ ਮੰਜ਼ਲੀ ਬਿਲਡਿੰਗ ਬਣ ਗਈ, ਉਹ ਤਾਂ ਬਿਲਕੁਲ ਇਲੌਜੀਕਲ ਗੱਲ।
ਮੇਅਰ ਸਾਹਿਬ, ਜਿਹੜੀ ਪਹਿਲਾਂ ਬਣੀਆਂ।
तो नहीं।
इनिशिएटिव ले रहे हैं कि एक बार शहर में मैसेज जाए कि ये हमने गलत काम करना ही नहीं है, इसीलिए हमने ये इनिशिएटिव कर दी थी सारे ऑफिसर्स को।
जैसे क्योंकि उसमें सुनने में आया कि तो मेयर साहब की सिफारिश है कह रहे हैं।
मेरी सिफारिश कहाँ से होगी सर?
अब सर इस बारे में तो आपके डिपार्टमेंट ज़्यादा बताएगा।
ਉਹ ਮਿਸਤਰੀ ਲੱਗੇ ਕੱਲ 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 ਵੀ ਚੱਲੀ ਜਾਂਦਾ ਕੰਮ ਜੀ ਕੱਲ ਉਹਦਾ।
नहीं, ऐसा कोई मेरी तरफ से कोई सिफारिश नहीं है।
जी।
अगर कोई गलत चीज़ बन रही है तो मेरे लिए सब एक समान है। कोई आ, हम अमीर को प्रेफरेंस नहीं दे रहे या गरीब को हम नीचा नहीं दिखा रहे, हमारे लिए सब एक समान है। मैं अपने शहर का एकजुट होकर फ़ायदा देखना चाहता हूँ, आगे भी प्रोग्रेस करना चाहता हूँ। इसका ये मतलब नहीं है कि मैं किसी को एक को पर्सनल प्रेफरेंस दे रहा हूँ। मैंने उसी दिन आपको कहा था कि मैं अपने वार्ड को एक पायलट प्रोजेक्ट लेके चलूँगा। जितनी भी गलत कॉलोनियाँ चाहे बनी है, चाहे किसी ने गलत कब्जे करे हुए हैं, चाहे किसी ने गलत दुकानें बनाई हुई हैं, हम उस पर स्ट्रिक्ट एक्शन लेंगे। और मैं सारे डेवलपर्स को भी काफ़ी देर से बेनती कर रहा हूँ कि आप अपने जो भी कॉलोनियाँ हैं वो रूल्स एंड रेगुलेशंस के हिसाब से बनाएं, नहीं तो हम उस पर बहुत स्ट्रिक्ट एक्शन लेने की तैयारी कर चुके हैं।
ਮੇਰੇ ਸਾਹ ਇੱਕ ਪੈਨਲ।
ਸਰ, ਬੇਸਲੈਸ ਆਬਜੈਕਸ਼ਨਸ ਨੇ। ਅਹ ਤੁਸੀਂ ਹਾਜ਼ਰੀ ਦਾ ਰਜਿਸਟਰ ਦੇਖ ਸਕਦੇ ਹੋ, ਉਹ 'ਚ ਬਹੁਤ ਬਹੁਮਤ ਹਾਜ਼ਰੀ ਹੈ, ਮੇਰੇ ਖਿਆਲ ਨਾਲ ਕਾਫੀ ਵੱਡੀ ਹਾਜ਼ਰੀ ਉੱਥੇ ਲੱਗੀ ਹੋਈ ਹੈਗੀ ਹੈ।
ਤੇ ਜੇ ਚਾਰ ਪੰਜ ਲੋਕ ਉੱਥੋਂ ਉੱਠ ਕੇ ਚਲੇ ਜਾਣਗੇ, ਇਹਦਾ ਮਤਲਬ ਇਹ ਨਹੀਂ ਵੀ ਹਾਊਸ ਮੀਟਿੰਗ ਆਪਦੀ ਰੋਕ ਲੂਗਾ ਜਾਂ ਫਿਰ ਸ਼ਹਿਰ ਦਾ ਵਿਕਾਸ ਰੁਕ ਜੂਗਾ। ਉਹ ਉਹਨਾਂ ਦੀ ਆਪਦੀ ਮਰਜ਼ੀ ਹੈ, ਆਪਦੀ ਮਰਜ਼ੀ ਦੇ ਨਾਲ ਉਹ ਉੱਠ ਕੇ ਗਏ। ਉਸ ਤੋਂ ਇਲਾਵਾ ਜੇ ਕੋਈ ਕਾਉਂਸਲਰ ਗਏ ਹੈ ਤਾਂ ਉਹਨਾਂ ਦੀ ਪੂਰਨ ਸਹਿਮਤੀ ਹੈ ਉਸ ਚੀਜ਼ ਦੀ, ਉਹ ਸਾਈਨ ਕਰਕੇ ਗਏ ਹੈ। ਉਸ ਤੋਂ ਇਲਾਵਾ ਉਹਨਾਂ ਦੇ ਕੋਲ ਪੂਰਾ ਰਾਈਟ ਹੈ ਆਪਦਾ ਆਬਜੈਕਸ਼ਨ ਪੇਸ਼ ਕਰਨ ਦਾ, ਚਾਹੇ ਲਿਖਿਤ ਰੂਪ 'ਚ ਕਰਨ, ਚਾਹੇ ਉਹ ਬੋਲ ਕੇ ਕਰਨ ਹਾਊਸ ਦੀ ਮੀਟਿੰਗ 'ਚ ਜਾਣ ਤੋਂ ਪਹਿਲਾਂ। ਜੇ ਉਹਨਾਂ ਨੇ ਕੋਈ ਲਿਖਿਤ ਰੂਪ 'ਚ ਜਾਂ ਬੋਲ ਕੇ ਅਸੀਂ ਸਾਡੇ ਮੂਹਰੇ ਹਾਜ਼ਰੀ ਦਿੰਦੇ ਹੋਏ ਕੋਈ ਆਬਜੈਕਸ਼ਨ ਨਹੀਂ ਕ੍ਰੀਏਟ।